ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਜੀ, ਐਸਐਸਪੀ ਸਾਹਿਬ ਦਿਹਾਤੀ ਜਲੰਧਰ ਜੀ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਮੁਹਿੰਮ ਚਲਾਈ ਗਈ ਹੈ। ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਆਪਰੇਸ਼ਨ ਕੀਤਾ ਗਿਆ ਮਾੜੇ ਅਨਸਰਾਂ ਦੇ ਵਿਰੁੱਧ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਫਿਲੌਰ ਅਤੇ ਉਹਨਾਂ ਦੀ ਟੀਮ ਵੱਲੋਂ, ਜਿਸ 'ਚ ਪੰਜ ਮੈਂਬਰੀ ਗਰੋਹ ਜਿਹੜਾ ਸੀ ਪੈਟਰੋਲ ਪੰਪ ਤੇ ਹੋਰ ਲੁੱਟਾਂ ਖੋਹਾਂ ਦੀ ਯੋਜਨਾ ਬਣਾ ਰਿਹਾ ਸੀ, ਇਹਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਗਏ, ਚਾਰ ਜਿਹੜੇ ਮੋਬਾਈਲ ਬਰਾਮਦ ਕੀਤੇ ਗਏ ਨੇ, ਜਿਹੜੇ ਕਿ ਇਹਨਾਂ ਨੇ ਕੁਝ ਲੇਡੀਜ਼ ਕੋਲੋਂ ਖੋਹੇ ਸੀ ਤੇ ਹਾਈਵੇ ਤੇ ਕੁਝ ਕ੍ਰਾਈਮ ਕਰਦੇ ਸੀ, ਉੱਥੋਂ ਇਹਨਾਂ ਨੇ ਇਹ ਖੋਹ ਕੀਤੀ ਸੀ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਹੈਗਾ। ਇਹਨਾਂ ਦੇ ਵਿੱਚ ਜਿਹੜੇ ਪਿਛੋਕੜ ਇਹਨਾਂ ਦੇ ਕਰੀਬ 7 ਮੁਕੱਦਮੇ ਇਹਨਾਂ ਦੇ ਉੱਤੇ ਦਰਜ ਨੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਜੀ, ਤੇ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ, ਉਹਦੇ ਵਿੱਚ ਅਸੀਂ ਇਹਨਾਂ ਦਾ ਬਾਰੇ ਹੋਰ ਪੁੱਛਗਿੱਛ ਕਰਾਂਗੇ।
ਇਹ ਨਸ਼ੇ ਦੇ ਆਦੀ ਕਿੱਦਾਂ ਲੱਗਦੇ?
ਇਹਨਾਂ 'ਚ ਇੱਕ ਦੋ ਮੈਂਬਰ ਹੈਗੇ ਆ ਜਿਹੜੇ ਕਿ ਨਸ਼ੇ ਦੇ ਆਦੀ ਹੈਗੇ ਨੇ। ਉਹਨਾਂ ਦੇ ਬਾਰੇ ਅਸੀਂ ਜਿਹੜਾ ਸੀ ਉਹ ਟੈਸਟ ਕਰਾ ਰਹੇ ਹਾਂ ਉਹਨਾਂ ਦਾ ਨਾਰਕੋਟਿਕ, ਫਿਰ ਉਸ ਤੋਂ ਬਾਅਦ ਕਲੀਅਰ ਹੋ ਜਾਊਗਾ।
ਪੁਰਾਣੇ ਮੁਕੱਦਮੇ ਕੋਈ ਉਹਨਾਂ ਤੇ ਹੋਵੇ?
ਪੁਰਾਣੇ ਮੁਕੱਦਮੇ ਇਹਨਾਂ ਤੇ 7 ਮੁਕੱਦਮੇ ਜਿਹੜੇ ਪੁਰਾਣੇ ਦਰਜ ਨੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਪੰਜਾਂ ਮੈਂਬਰੀ ਗਰੋਹ ਦੇ ਵਿੱਚੋਂ ਇੱਕ ਪੁਰਾਣਾ ਪੀਓ ਸੀ, ਉਹਨੂੰ ਵੀ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹ ਸਾਰੇ ਹੀ ਜਿਹੜੇ ਆ ਇਹ ਮਾੜੇ ਜਿਹੜੇ ਸੀ ਲੁੱਟਾਂ ਖੋਹਾਂ ਵਾਲੇ ਨਾਲ ਸੰਬੰਧ ਰੱਖਦੇ ਨੇ ਤੇ ਚੋਰੀ ਦੀਆਂ ਵਾਰਦਾਤਾਂ ਕਰਦੇ ਸੀ। ਇਹਨਾਂ ਨੂੰ ਕਾਬੂ ਕਰਨ ਦੇ ਨਾਲ ਜਿਹੜਾ ਸਾਡਾ ਇਹ ਇਸ ਮਹੀਨੇ ਦੇ ਵਿੱਚ ਇਹ ਸਾਡਾ ਪੰਜਵਾਂ ਗੈਂਗ ਹੈਗਾ ਜਿਹੜਾ ਫਿਲੌਰ ਪੁਲਿਸ ਵੱਲੋਂ ਅਸੀਂ ਹਾਈਵੇ ਕ੍ਰਾਈਮ ਨਾਲ ਸੰਬੰਧਿਤ ਜਿਹੜੇ ਆ ਇਹ ਕਾਬੂ ਕੀਤੇ ਨੇ।
ਜਿਹੜਾ ਮੋਟਰਸਾਈਕਲ ਇਹਨਾਂ ਦੇ ਕਿੱਥੋਂ ਇਹਨਾਂ ਨੇ ਖੋਹ ਕੀਤੀ?
ਇਹ ਮੋਟਰਸਾਈਕਲ ਇਹਨਾਂ ਨੇ ਇੱਕ ਲੋਕਲ ਖੋਹਿਆ ਸੀ ਤੇ ਬਾਕੀਆਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਉਹ ਦੌਰਾਨੇ ਰਿਮਾਂਡ ਇਹਨਾਂ ਤੋਂ ਪੁੱਛਗਿੱਛ ਕਰਕੇ ਇਸ ਕਲੀਅਰ ਕਰਾਂਗੇ।
ਇਹਨਾਂ ਦੇ ਹੋਰ ਵੀ ਸਾਥੀ ਕਿ ਇਹੀ ਇਹਨਾਂ ਨਾਲ?
ਇਹ ਪੰਜ ਸਾਥੀ ਨੇ, ਇਹਨਾਂ ਦੇ ਹੋਰ ਵੀ ਸਾਥੀ ਜਿਹੜੇ ਆ ਕੋਈ ਚੋਰੀਆਂ ਵਾਲੇ, ਉਹਨਾਂ ਬਾਰੇ ਕਲੀਅਰ ਕੀਤਾ ਜਾਵੇਗਾ ਵੀ ਹੋਰ ਵੀ ਕਿਸੇ ਨਾਲ ਇਹ ਮਿਲ ਕੇ ਕੰਮ ਕਰਦੇ ਸੀ ਕਿ ਨਹੀਂ ਕਰਦੇ ਸੀ।
ਕਿੱਥੋਂ ਚੋਰੀ ਕਰਦੇ, ਕਿੱਥੋਂ ਵੇਚਦੇ ਆ? ਕਿਹੜੇ ਕਿਹੜੇ ਏਰੀਆ 'ਚ ਵਾਰਦਾਤਾਂ ਕੀਤੀਆਂ?
ਮੋਸਟਲੀ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, 10 ਵਾਰਦਾਤਾਂ ਮੰਨੀਆਂ ਨੇ। ਇਹ ਦਸੇ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਗੁਰਾਇਆ ਤੇ ਲੁਧਿਆਣਾ ਦੇ ਏਰੀਏ ਤੇ ਫਿਲੌਰ ਦੇ ਏਰੀਏ ਦੇ ਵਿੱਚ ਕੀਤੀਆਂ ਨੇ।
ਸਰ, ਇੱਕ ਨਸ਼ੀਲੇ ਪਦਾਰਥ ਦੇ ਵਿੱਚ ਕਾਬੂ ਕੀਤੇ, ਕੀ ਕਹਿਣਾ ਚਾਹੁੰਦੇ ਹੋ?
ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਫਿਲੌਰ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਸਾਡੇ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਹਦਾਇਤਾਂ ਤੇ ਅਤੇ ਸਾਡੇ ਡੀਐਸਪੀ ਫਿਲੌਰ ਸਰਵਨ ਸਿੰਘ ਜੀ ਬੱਲ ਜੀ ਦੀ ਨਿਗਰਾਨੀ ਹੇਠ ਫਿਲੌਰ ਪੁਲਿਸ ਨੇ ਦੋ ਮਾੜੇ ਅਨਸਰ ਨਵਦੀਪ ਕੁਮਾਰ ਅਤੇ ਮਨਪ੍ਰੀਤ ਚੋਕੜੀਆ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਪਾਸੋਂ 135 ਨਸ਼ੀਲੀ ਗੋਲੀਆਂ ਐਟੀਜ਼ੋਲਮ ਅਤੇ ਅਲਪਰਾਜ਼ੋਲਮ ਦੀਆਂ ਬਰਾਮਦ ਕੀਤੀਆਂ, ਜੋ ਕਿ ਵੱਖ-ਵੱਖ ਪੁਆਇੰਟਾਂ ਤੋਂ ਲੁਧਿਆਣੇ ਅਤੇ ਹਰਿਆਣੇ ਅਤੇ ਯੂਪੀ ਦੇ ਪਾਸੋਂ ਖਰੀਦ ਕਰਕੇ ਲਿਆਂਦੇ ਸੀਗੇ। ਤੇ ਇਹਨਾਂ ਦੀ ਪਿਛੋਕੜ ਇੱਦਾਂ, ਇਹ ਹਜੇ ਨਸ਼ੇ ਦੇ ਦਲਦਲ 'ਚ ਉਤਰੇ ਹੀ ਸੀਗੇ, ਜਿਸ ਕਰਕੇ ਇਹ ਰਾਉਂਡ ਅਪ ਨਹੀਂ ਹੋਏ ਸੀਗੇ। ਤੇ ਇਹਨਾਂ ਖਿਲਾਫ ਮੁਕੱਦਮਾ ਨੰਬਰ 340 22 6185 ਐਨਡੀਪੀਐਸ ਐਕਟ ਦਾ ਰਜਿਸਟਰ ਕੀਤਾ ਹੈ ਤੇ ਜਿਨ੍ਹਾਂ ਦੀ ਗ੍ਰਿਫਤਾਰੀ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਾਂਗੇ।
ਕਿੰਨੇ ਜਣੇ ਆ?
ਇਹ ਦੋ ਜਾਣੇ ਆ ਜੀ।
ਕਿੱਥੋਂ ਲਿਆਉਂਦੇ ਸੀ?
ਇਹ ਲੁਧਿਆਣੇ ਅਤੇ ਹਰਿਆਣੇ ਵਾਲੇ ਪਾਸਿਓਂ ਨਾ ਤੇ ਯੂਪੀ ਦੇ ਵੀ ਕਿਸੇ ਪਾਸੇ ਤੋਂ ਖਰੀਦ ਕਰਕੇ ਲਿਆਂਦੇ ਸੀ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਆਪ ਵੀ ਨਸ਼ੇ ਦੇ ਆਦੀ?
ਇਹਨਾਂ ਦੇ ਵਿੱਚ ਕਲੀਅਰ ਕਰਾਂਗੇ।